ਅੱਜ ਇੱਕ ਲੜਕੀ ਕੋਈ ਅ, ਕਿੰਨਰਾਂ ਦੀ ਸਾਡੇ ਰੈਲੀ 'ਚ ਧੱਕੇ ਨਾਲ ਆ ਕੇ ਵੜ ਗਈ। ਅੱਛਾ, ਉਹਨੇ ਜਾ ਕੇ ਜਦੋਂ ਲੋਕਾਂ ਜਦੋਂ ਕਿਸੇ ਦੇ ਆਪਾਂ ਵਿਆਹ ਵਿੱਚ ਜਾ ਕੇ ਵਿਘਨ ਪਾਵਾਂਗੇ ਤਾਂ ਇੱਕ ਕਿਸਮ ਦਾ ਲੋਕਾਂ ਨੇ ਉੱਥੇ ਉਹਨੂੰ ਅ, ਧੱਕੇ ਮਾਰ ਕੇ ਬਾਹਰ ਕੱਢਤਾ। ਫਿਰ ਉਹਨੇ ਬਹੁਤ ਜਾ ਕੇ ਇੱਕ ਵੀਡੀਓ ਵਾਇਰਲ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਥੱਲੇ ਕਮੈਂਟ ਪੜੋ।
ਇਸ ਤਰ੍ਹਾਂ ਦੇ ਤੁਸੀਂ ਕੰਮ ਕਰ ਕਰਕੇ ਤੁਸੀਂ ਪਾਰਟੀਆਂ ਦੇ ਤੁਸੀਂ ਆਪਣਾ ਤੁਸੀਂ ਵਿਨਰ ਨਹੀਂ ਹੋ ਸਕਦੇ, ਤੁਸੀਂ ਇਸ ਤਰ੍ਹਾਂ ਨਹੀਂ ਜਿੱਤ ਸਕਦੇ, ਇਸ ਤਰ੍ਹਾਂ ਲੋਕਾਂ ਦੀ ਵੋਟਾਂ ਨਹੀਂ ਲੈ ਸਕਦੇ।
ਤੇ ਮੈਂ ਤਾਂ ਕਿਹਾ ਮਾਈਕ ਫੜ ਲਓ ਤੇ ਗੱਲ ਕਰ ਲਓ। ਤੇ ਜਦੋਂ ਲੋਕਾਂ ਨੇ ਦੇਖਿਆ ਕਿ ਹਟਦੀ ਨਹੀਂ ਇਹ, ਇਹ ਮਤਲਬ ਡਿਸਟਰਬ ਕਰ ਰਹੀ ਹੈ, ਉਹ ਉਹਨਾਂ ਨੂੰ ਚੱਕ ਕੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਅੱਜ ਇੱਕ ਲੜਕੀ ਕੋਈ ਅ, ਕਿੰਨਰਾਂ ਦੀ ਸਾਡੇ ਰੈਲੀ 'ਚ ਧੱਕੇ ਨਾਲ ਆ ਕੇ ਵੜ ਗਈ। ਅੱਛਾ, ਉਹਨੇ ਜਾ ਕੇ ਜਦੋਂ ਲੋਕਾਂ ਜਦੋਂ ਕਿਸੇ ਦੇ ਆਪਾਂ ਵਿਆਹ ਵਿੱਚ ਜਾ ਕੇ ਵਿਘਨ ਪਾਵਾਂਗੇ ਤਾਂ ਇੱਕ ਕਿਸਮ ਦਾ ਲੋਕਾਂ ਨੇ ਉੱਥੇ ਉਹਨੂੰ ਅ, ਧੱਕੇ ਮਾਰ ਕੇ ਬਾਹਰ ਕੱਢਤਾ। ਫਿਰ ਉਹਨੇ ਬਹੁਤ ਜਾ ਕੇ ਇੱਕ ਵੀਡੀਓ ਵਾਇਰਲ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਥੱਲੇ ਕਮੈਂਟ ਪੜੋ।
ਉਹ ਤਾਂ ਬਹੁਤ ਚੈਨਲਾਂ ਤੇ ਚੱਲ ਰਹੀ ਹੈ ਜੀ, ਉਹਦਾ ਤੁਸੀਂ ਸਪਸ਼ਟੀਕਰਨ ਹੀ ਦੇ ਦਿਓ ਕੀ ਸੀਗਾ ਉਹ ਤੁਹਾਡੇ ਵੱਲੋਂ ਕਿਉਂ ਹੋਇਆ?
ਨਹੀਂ, ਉਹਦੇ ਉਹਦੇ ਥੱਲੇ ਉਹਦੇ ਕਮੈਂਟ ਪੜ੍ਹ ਲਓ, ਲੋਕੀ ਸਾਰੇ ਉਹਨਾਂ ਨੂੰ ਗਾਲਾਂ ਕੱਢ ਰਹੇ ਨੇ। ਉਹ 'ਚ ਕਹਿੰਦੇ ਖੈਰੇ ਦਾ ਕੀ ਕਸੂਰ ਹੈ? ਕੱਲ ਨੂੰ ਤੁਹਾਡੇ ਵਿਆਹ ਰੱਖਿਆ ਹੋਇਆ, ਮੈਂ ਤੁਹਾਡੇ ਘਰ ਵਿੱਚ ਆਣ ਕੇ ਤੁਹਾਡੇ ਭਾਂਡੇ ਮੂਧੇ ਕਰ ਦਿਆਂ ਤੇ ਕੌਣ ਚੰਗਾ ਮੈਨੂੰ ਕਹੂਗਾ? ਇਸ ਕਰਕੇ ਉਹਦਾ ਕੁਛ ਮੈਂ ਕਲੈਰੀਫਿਕੇਸ਼ਨ ਨਹੀਂ ਦੇਣੀ, ਮੈਨੂੰ ਤਾਂ ਪਤਾ ਵੀ ਨਹੀਂ ਸੀ ਕੌਣ ਹੈ।
ਤੁਹਾਨੂੰ ਨਹੀਂ ਪਤਾ ਕੀ ਹੋਇਆ, ਕੀ ਵਾਪਰਿਆ?
ਨਾ, ਮੈਨੂੰ ਕੁਝ ਪਤਾ ਨਹੀਂਗਾ। ਉਹ ਮਾਈਕ ਤੱਕ ਆ ਗਿਆ।
ਕਹਿਣ ਕੀ ਆਏ ਸੀ, ਕੋਈ ਗੱਲ ਕਹਿੰਦੇ ਕਰਨ ਆਏ ਸੀ ਉਹਨਾਂ ਦਾ ਉਹਨਾਂ ਦਾ ਇੱਕ ਵੀਡੀਓ ਹੋਰ ਚੱਲ ਰਿਹਾ।
ਉਹ ਕੋਈ ਉਹਨਾਂ ਦੇ ਉਹਨਾਂ ਦੀ ਜਿਹੜਾ ਸਰਪੰਚ ਆ ਲੱਡੇ ਪਿੰਡ ਦਾ, ਉਹਨਾਂ ਨਾਲ ਕੋਈ ਜ਼ਾਤੀ ਕੋਈ ਰੰਜਿਸ਼ ਆ। ਅਗਰ ਉਹਦੇ ਨਾਲ ਰੰਜਿਸ਼ ਆ, ਤੁਸੀਂ ਉਹਦੇ ਨਾਲ ਸੈਪਰੇਟਲੀ ਮਿਲੋ ਨਾ। ਮੇਰੇ ਪ੍ਰੋਗਰਾਮ ਵਿੱਚ ਆਣ ਕੇ ਮੇਰੇ ਪ੍ਰੋਗਰਾਮ ਨੂੰ ਫੇਲ ਕਰਨਾ, ਉਹਦੇ 'ਚ ਖਲਲ ਪਾਉਣਾ, ਹਾਂ ਉਹਨਾਂ ਦਾ ਸੋ ਨਾ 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 ਉਹ ਜਦੋਂ ਆਏ ਵੀ ਤੇ ਮੈਂ ਤਾਂ ਕਿਹਾ ਮਾਈਕ ਫੜ ਲਓ ਤੇ ਗੱਲ ਕਰ ਲਓ।
ਉਹਨਾਂ ਦਾ ਨਿੱਜੀ ਇੰਡੀਵਿਜੂਅਲ ਮਸਲਾ ਸੀ, ਤੁਹਾਡੇ ਨਾਲ ਤਾਲੁਕਾਤ ਨਹੀਂ।
ਤੇ ਜਦੋਂ ਲੋਕਾਂ ਨੇ ਦੇਖਿਆ ਕਿ ਹਟਦੀ ਨਹੀਂ ਇਹ, ਇਹ ਮਤਲਬ ਡਿਸਟਰਬ ਕਰ ਰਹੀ ਹੈ, ਉਹ ਉਹਨਾਂ ਨੂੰ ਚੱਕ ਕੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਅੱਜ ਇੱਕ ਲੜਕੀ ਕੋਈ ਅ, ਕਿੰਨਰਾਂ ਦੀ ਸਾਡੇ ਰੈਲੀ 'ਚ ਧੱਕੇ ਨਾਲ ਆ ਕੇ ਵੜ ਗਈ। ਅੱਛਾ, ਉਹਨੇ ਜਾ ਕੇ ਜਦੋਂ ਲੋਕਾਂ ਜਦੋਂ ਕਿਸੇ ਦੇ ਆਪਾਂ ਵਿਆਹ ਵਿੱਚ ਜਾ ਕੇ ਵਿਘਨ ਪਾਵਾਂਗੇ ਤਾਂ ਇੱਕ ਕਿਸਮ ਦਾ ਲੋਕਾਂ ਨੇ ਉੱਥੇ ਉਹਨੂੰ ਅ, ਧੱਕੇ ਮਾਰ ਕੇ ਬਾਹਰ ਕੱਢਤਾ। ਫਿਰ ਉਹਨੇ ਬਹੁਤ ਜਾ ਕੇ ਇੱਕ ਵੀਡੀਓ ਵਾਇਰਲ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਥੱਲੇ ਕਮੈਂਟ ਪੜੋ।
ਉਹ ਤਾਂ ਬਹੁਤ ਚੈਨਲਾਂ ਤੇ ਚੱਲ ਰਹੀ ਹੈ ਜੀ, ਉਹਦਾ ਤੁਸੀਂ ਸਪਸ਼ਟੀਕਰਨ ਹੀ ਦੇ ਦਿਓ ਕੀ ਸੀਗਾ ਉਹ ਤੁਹਾਡੇ ਵੱਲੋਂ ਕਿਉਂ ਹੋਇਆ?
ਨਹੀਂ, ਉਹਦੇ ਉਹਦੇ ਥੱਲੇ ਉਹਦੇ ਕਮੈਂਟ ਪੜ੍ਹ ਲਓ, ਲੋਕੀ ਸਾਰੇ ਉਹਨਾਂ ਨੂੰ ਗਾਲਾਂ ਕੱਢ ਰਹੇ ਨੇ। ਉਹ 'ਚ ਕਹਿੰਦੇ ਖੈਰੇ ਦਾ ਕੀ ਕਸੂਰ ਹੈ? ਕੱਲ ਨੂੰ ਤੁਹਾਡੇ ਵਿਆਹ ਰੱਖਿਆ ਹੋਇਆ, ਮੈਂ ਤੁਹਾਡੇ ਘਰ ਵਿੱਚ ਆਣ ਕੇ ਤੁਹਾਡੇ ਭਾਂਡੇ ਮੂਧੇ ਕਰ ਦਿਆਂ ਤੇ ਕੌਣ ਚੰਗਾ ਮੈਨੂੰ ਕਹੂਗਾ? ਇਸ ਕਰਕੇ ਉਹਦਾ ਕੁਛ ਮੈਂ ਕਲੈਰੀਫਿਕੇਸ਼ਨ ਨਹੀਂ ਦੇਣੀ, ਮੈਨੂੰ ਤਾਂ ਪਤਾ ਵੀ ਨਹੀਂ ਸੀ ਕੌਣ ਹੈ।
ਤੁਹਾਨੂੰ ਨਹੀਂ ਪਤਾ ਕੀ ਹੋਇਆ, ਕੀ ਵਾਪਰਿਆ?
ਨਾ, ਮੈਨੂੰ ਕੁਝ ਪਤਾ ਨਹੀਂਗਾ। ਉਹ ਮਾਈਕ ਤੱਕ ਆ ਗਿਆ।
ਕਹਿਣ ਕੀ ਆਏ ਸੀ, ਕੋਈ ਗੱਲ ਕਹਿੰਦੇ ਕਰਨ ਆਏ ਸੀ ਉਹਨਾਂ ਦਾ ਉਹਨਾਂ ਦਾ ਇੱਕ ਵੀਡੀਓ ਹੋਰ ਚੱਲ ਰਿਹਾ।
ਉਹ ਕੋਈ ਉਹਨਾਂ ਦੇ ਉਹਨਾਂ ਦੀ ਜਿਹੜਾ ਸਰਪੰਚ ਆ ਲੱਡੇ ਪਿੰਡ ਦਾ, ਉਹਨਾਂ ਨਾਲ ਕੋਈ ਜ਼ਾਤੀ ਕੋਈ ਰੰਜਿਸ਼ ਆ। ਅਗਰ ਉਹਦੇ ਨਾਲ ਰੰਜਿਸ਼ ਆ, ਤੁਸੀਂ ਉਹਦੇ ਨਾਲ ਸੈਪਰੇਟਲੀ ਮਿਲੋ ਨਾ। ਮੇਰੇ ਪ੍ਰੋਗਰਾਮ ਵਿੱਚ ਆਣ ਕੇ ਮੇਰੇ ਪ੍ਰੋਗਰਾਮ ਨੂੰ ਫੇਲ ਕਰਨਾ, ਉਹਦੇ 'ਚ ਖਲਲ ਪਾਉਣਾ, ਹਾਂ ਉਹਨਾਂ ਦਾ ਸੋ ਨਾ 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 ਉਹ ਜਦੋਂ ਆਏ ਵੀ ਤੇ ਮੈਂ ਤਾਂ ਕਿਹਾ ਮਾਈਕ ਫੜ ਲਓ ਤੇ ਗੱਲ ਕਰ ਲਓ।
ਉਹਨਾਂ ਦਾ ਨਿੱਜੀ ਇੰਡੀਵਿਜੂਅਲ ਮਸਲਾ ਸੀ, ਤੁਹਾਡੇ ਨਾਲ ਤਾਲੁਕਾਤ ਨਹੀਂ।
ਤੇ ਜਦੋਂ ਲੋਕਾਂ ਨੇ ਦੇਖਿਆ ਕਿ ਹਟਦੀ ਨਹੀਂ ਇਹ, ਇਹ ਮਤਲਬ ਡਿਸਟਰਬ ਕਰ ਰਹੀ ਹੈ, ਉਹ ਉਹਨਾਂ ਨੂੰ ਚੱਕ ਕੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਅੱਜ ਇੱਕ ਲੜਕੀ ਕੋਈ ਅ, ਕਿੰਨਰਾਂ ਦੀ ਸਾਡੇ ਰੈਲੀ 'ਚ ਧੱਕੇ ਨਾਲ ਆ ਕੇ ਵੜ ਗਈ। ਅੱਛਾ, ਉਹਨੇ ਜਾ ਕੇ ਜਦੋਂ ਲੋਕਾਂ ਜਦੋਂ ਕਿਸੇ ਦੇ ਆਪਾਂ ਵਿਆਹ ਵਿੱਚ ਜਾ ਕੇ ਵਿਘਨ ਪਾਵਾਂਗੇ ਤਾਂ ਇੱਕ ਕਿਸਮ ਦਾ ਲੋਕਾਂ ਨੇ ਉੱਥੇ ਉਹਨੂੰ ਅ, ਧੱਕੇ ਮਾਰ ਕੇ ਬਾਹਰ ਕੱਢਤਾ। ਫਿਰ ਉਹਨੇ ਬਹੁਤ ਜਾ ਕੇ ਇੱਕ ਵੀਡੀਓ ਵਾਇਰਲ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਥੱਲੇ ਕਮੈਂਟ ਪੜੋ।
ਉਹ ਤਾਂ ਬਹੁਤ ਚੈਨਲਾਂ ਤੇ ਚੱਲ ਰਹੀ ਹੈ ਜੀ, ਉਹਦਾ ਤੁਸੀਂ ਸਪਸ਼ਟੀਕਰਨ ਹੀ ਦੇ ਦਿਓ ਕੀ ਸੀਗਾ ਉਹ ਤੁਹਾਡੇ ਵੱਲੋਂ ਕਿਉਂ ਹੋਇਆ।
ਨਹੀਂ, ਉਹਦੇ ਉਹਦੇ ਥੱਲੇ ਉਹਦੇ ਕਮੈਂਟ ਪੜ੍ਹ ਲਓ, ਲੋਕੀ ਸਾਰੇ ਉਹਨਾਂ ਨੂੰ ਗਾਲਾਂ ਕੱਢ ਰਹੇ ਨੇ। ਉਹ 'ਚ ਕਹਿੰਦੇ ਖੈਰੇ ਦਾ ਕੀ ਕਸੂਰ ਹੈ? ਕੱਲ ਨੂੰ ਤੁਹਾਡੇ ਵਿਆਹ ਰੱਖਿਆ ਹੋਇਆ, ਮੈਂ ਤੁਹਾਡੇ ਘਰ ਵਿੱਚ ਆਣ ਕੇ ਤੁਹਾਡੇ ਭਾਂਡੇ ਮੂਧੇ ਕਰ ਦਿਆਂ ਤੇ ਕੌਣ ਚੰਗਾ ਮੈਨੂੰ ਕਹੂਗਾ? ਇਸ ਕਰਕੇ ਉਹਦਾ ਕੁਛ ਮੈਂ ਕਲੈਰੀਫਿਕੇਸ਼ਨ ਨਹੀਂ ਦੇਣੀ, ਮੈਨੂੰ ਤਾਂ ਪਤਾ ਵੀ ਨਹੀਂ ਸੀ ਕੌਣ ਹੈ।
ਤੁਹਾਨੂੰ ਨਹੀਂ ਪਤਾ ਕੀ ਹੋਇਆ, ਕੀ ਵਾਪਰਿਆ?
ਨਾ, ਮੈਨੂੰ ਕੁਝ ਪਤਾ ਨਹੀਂਗਾ। ਉਹ ਮਾਈਕ ਤੱਕ ਆ ਗਿਆ।
ਕਹਿਣ ਕੀ ਆਏ ਸੀ? ਕੋਈ ਗੱਲ ਕਹਿੰਦੇ ਕਰਨ ਆਏ ਸੀ? ਉਹਨਾਂ ਦਾ ਉਹਨਾਂ ਦਾ ਇੱਕ ਵੀਡੀਓ ਹੋਰ ਚੱਲ ਰਿਹਾ।
ਉਹ ਕੋਈ ਉਹਨਾਂ ਦੇ ਉਹਨਾਂ ਦੀ ਜਿਹੜਾ ਸਰਪੰਚ ਆ ਲੱਡੇ ਪਿੰਡ ਦਾ, ਉਹਨਾਂ ਨਾਲ ਕੋਈ ਜ਼ਾਤੀ ਕੋਈ ਰੰਜਿਸ਼ ਆ। ਅਗਰ ਉਹਦੇ ਨਾਲ ਰੰਜਿਸ਼ ਹੈ, ਤੁਸੀਂ ਉਹਦੇ ਨਾਲ ਸੈਪਰੇਟਲੀ ਮਿਲੋ ਨਾ। ਮੇਰੇ ਪ੍ਰੋਗਰਾਮ ਵਿੱਚ ਆਣ ਕੇ ਮੇਰੇ ਪ੍ਰੋਗਰਾਮ ਨੂੰ ਫੇਲ ਕਰਨਾ, ਉਹਦੇ 'ਚ ਖਲਲ ਪਾਉਣਾ, ਹਾਂ, ਉਹਨਾਂ ਦਾ ਸੋ ਨਾ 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 ਉਹ ਜਦੋਂ ਆਏ ਵੀ ਤੇ ਮੈਂ ਤਾਂ ਕਿਹਾ ਮਾਈਕ ਫੜ ਲਓ ਤੇ ਗੱਲ ਕਰ ਲਓ।
ਕਿਸੇ ਦਾ ਉਹਨਾਂ ਦਾ ਨਿੱਜੀ ਇੰਡੀਵਿਜੂਅਲ ਮਸਲਾ ਸੀ, ਤੁਹਾਡੇ ਨਾਲ ਤਾਲੁਕਾਤ ਨਹੀਂ।
ਤੇ ਜਦੋਂ ਲੋਕਾਂ ਨੇ ਦੇਖਿਆ ਕਿ ਹਟਦੀ ਨਹੀਂ ਇਹ, ਇਹ ਮਤਲਬ ਡਿਸਟਰਬ ਕਰ ਰਹੀ ਹੈ, ਉਹ ਉਹਨਾਂ ਨੂੰ ਚੱਕ ਕੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ।